ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੰਗਰ ਦੇ ਵਿੱਚ ਬਣੀ ਹੋਈ ਰੋਟੀ ਸਬਜ਼ੀ ਸਭ ਦੇ ਮਨ ਨੂੰ ਬਹੁਤ ਭਾਉਂਦੀ ਹੈ, ਕਿਉਂਕਿ ਉਹ ਰੱਬ ਦਾ ਨਾਂ ਲੈ ਕੇ ਬਣਾਈ ਹੁੰਦੀ ਹੈ। ਜੇ ਆਪਾਂ ਘਰ ਦੀ ਰਸੋਈ ਵਿੱਚ ਵੀ ਪਰਮਾਤਮਾ ਦਾ ਨਾਂ ਲਈਏ ਤਾਂ ਚੀਜ਼ਾਂ ਵਿੱਚ ਉਹੀ ਰਸ ਆਉਂਦਾ। ਅੱਜ ਆਪਾਂ ਬਣਾਵਾਂਗੇ ਮਿੱਠਾ ਪੇਠਾ, ਤੇ ਇਸ ਪੇਠੇ ਨੂੰ ਕੱਟਣ ਦੇ ਲਈ ਆਪਾਂ ਅੱਧੇ ਪੇਠੇ ਉੱਪਰ ਛਿਲਕੇ ਰੱਖਾਂਗੇ ਤੇ ਅੱਧੇ ਉੱਤੋਂ ਉਤਾਰ ਦਾਂਗੇ। ਕੱਟਣ ਤੋਂ ਪਹਿਲਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਨਾਲ ਧੋ ਲੈਣਾ। ਫਿਰ ਆਪਾਂ ਕੜਾਈ ਦੇ ਵਿੱਚ ਪਾ ਲਾਂਗੇ ਜੀ ਤੇਲ। ਇੱਕ ਡੇਢ ਕੜਛੀ ਤੁਸੀਂ ਤੇਲ ਦੀ ਪਾ ਲੈਣੀ ਹੈ ਤੇ ਪੇਠਾ ਸਾਰਾ ਆਪਾਂ ਕੱਟ ਲਿਆ। ਉਸ ਤੋਂ ਬਾਅਦ ਆਪਾਂ ਚਾਰ ਪੰਜ ਪਿਆਜ਼ ਲੈ ਲਾਂਗੇ ਤੇ ਉਹਨੂੰ ਬਰੀਕ ਬਰੀਕ ਆਪਾਂ ਲੰਬੇ ਕੱਟ ਲੈਣਾ ਹੈਗਾ, ਬਿਲਕੁਲ ਇੱਕੋ ਸਾਈਜ਼ ਦੇ ਵਿੱਚ, ਜ਼ਿਆਦਾ ਆਪਾਂ ਛੋਟੇ ਨਹੀਂ ਕਰਨੇ ਤੇ ਜ਼ਿਆਦਾ ਆਪਾਂ ਮੋਟੇ ਨਹੀਂ ਕਰਨੇ। ਉਸ ਤੋਂ ਬਾਅਦ ਤੇਲ ਹੋ ਗਿਆ ਜੀ ਗਰਮ ਤੇ ਉਹਦੇ ਵਿੱਚ ਆਪਾਂ ਪਾਤਾ ਪੇਠਾ ਤੇ ਇਹਨੂੰ ਆਪਾਂ ਹੌਲੀ ਹੌਲੀ ਹਿਲਾਉਂਦੇ ਰਵਾਂਗੇ। ਜੇ ਤੇਲ ਤੁਹਾਡੇ ਤੋਂ ਥੋੜਾ ਵੱਧ ਵੀ ਪੈ ਗਿਆ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਆਪਾਂ ਬਾਅਦ ਵਿੱਚ ਬਾਹਰ ਕੱਢ ਲਾਂਗੇ। ਇਸ ਤਰ੍ਹਾਂ ਇਹਨੂੰ ਆਪਾਂ ਇਹਦੇ ਵਿੱਚ ਫਰਾਈ ਕਰਦੇ ਰਵਾਂਗੇ ਤੇ ਇਹਨੂੰ ਵਿੱਚ ਵਿੱਚ ਆਪਾਂ ਢੱਕ ਕੇ ਰੱਖ ਦਾਂਗੇ, ਪਰ ਇਹਨੂੰ ਤੁਸੀਂ ਥੋੜੀ ਥੋੜੀ ਦੇਰ ਬਾਅਦ ਹਿਲਾਉਂਦੇ ਰਹਿਣਾ ਹੈਗਾ। ਦਸ ਪੰਦਰਾਂ ਮਿੰਟਾਂ ਦੇ ਬਾਅਦ ਇਹ ਤਿਆਰ ਹੋ ਜੂ। ਇਹਨੂੰ ਤੁਸੀਂ ਜ਼ਿਆਦਾ ਤਿਆਰ ਕਰਨਾ ਹੈਗਾ, ਮਤਲਬ ਇਹਦੀ ਫਾੜੀ ਜਿਵੇਂ ਆਪਾਂ ਕਹਿ ਦਿੰਦੇ ਆ ਥੋੜੀ ਜਿਹੀ ਸਖਤ ਨਹੀਂ ਰੱਖਣੀ, ਆਪਾਂ ਬਿਲਕੁਲ ਇਹਨੂੰ ਫਰਾਈ ਕਰ ਦੇਣਾ ਜਿਹੜਾ ਇਹ ਲੱਛੇ ਜੇ ਛੱਡ ਜਾਵੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਫਿਰ ਆਪਾਂ ਥੋੜਾ ਜਿਹਾ ਸਰੋਂ ਦਾ ਤੇਲ ਰੱਖ ਲੈਣਾ, ਤੇ ਜੇ ਤੁਹਾਡੇ ਕੋਲ ਤੇਲ ਜ਼ਿਆਦਾ ਤਾਂ ਤੁਸੀਂ ਇਹਦੇ ਵਿੱਚੋਂ ਬਾਹਰ ਕੱਢ ਲਿਓ। ਤੇ ਇਹਦੇ ਵਿੱਚ ਆਪਾਂ ਪਾਇਆ ਮੇਥੀ ਦਾਣਾ, ਉਹ ਤੁਸੀਂ ਜ਼ਰੂਰ ਪਾਉਣਾ ਇਹਦੇ ਵਿੱਚ, ਉਹਦੇ ਨਾਲ ਹੀ ਇਹਦੀ ਖੁਸ਼ਬੂ ਬਹੁਤ ਸੋਹਣੀ ਆਊਗੀ। ਤੇ ਫਿਰ ਆਪਾਂ ਇਹਦੇ ਵਿੱਚ ਪਾਇਆ ਜੀਰਾ, ਤੇਜ ਪੱਤਾ, ਦੋ ਲਾਲ ਮਿਰਚਾਂ। ਤੁਸੀਂ ਇਹਦੇ ਵਿੱਚ ਵੱਡੀ ਇਲਾਇਚੀ, ਦਾਲਚੀਨੀ ਜ਼ਰੂਰ ਪਾਇਓ, ਕਿਉਂਕਿ ਮੇਰੇ ਕੋਲ ਉਹ ਇਸ ਟਾਈਮ ਨਹੀਂ ਸੀ, ਇਸ ਲਈ ਮੈਂ ਨਹੀਂ ਪਾਈ। ਉਹ ਜ਼ਰੂਰ ਪਾਇਓ ਤੁਸੀਂ, ਉਹਦੇ ਨਾਲ ਇਹਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਆਉਂਦਾ। ਤੇ ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਕੁੱਟ ਕੇ ਲਸਣ ਤੇ ਅਦਰਕ ਪਾਵਾਂਗੇ। ਤੇ ਜੇ ਤੁਹਾਨੂੰ ਲਸਣ ਤੇ ਅਦਰਕ ਦਾ ਟੇਸਟ ਜ਼ਿਆਦਾ ਪਸੰਦ ਹੈ ਤਾਂ ਤੁਸੀਂ ਉਹ ਜ਼ਿਆਦਾ ਮਾਤਰਾ ਵਿੱਚ ਪਾਇਓ, ਪਰ ਮੈਂ ਬਹੁਤ ਥੋੜਾ ਪਾਇਆ ਇਹਦੇ ਵਿੱਚ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜੇ ਲੰਬੇ ਕੱਟੇ ਪਿਆਜ਼ ਸੀ ਉਹ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਥੋੜੀ ਦੇਰ ਤੱਕ ਫਰਾਈ ਕਰਾਂਗੇ, ਭੁੰਨ ਲਾਂਗੇ ਆਪਾਂ ਹਲਕੇ ਜੇ। ਜਦੋਂ ਇਹ ਗੋਲਡ ਬਰਾਊਨ ਜੇ ਹੋ ਗਏ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣ ਲਈ ਕੀਤੀ ਹੈ ਟਮਾਟਰਾਂ ਦੀ ਪਿਉਰੀ ਤਿਆਰ। ਤੁਸੀਂ ਦੋ ਟਮਾਟਰਾਂ ਦੀ ਪਿਉਰੀ ਤਿਆਰ ਕਰ ਲਿਓ ਤੇ ਉਹ ਇਹਦੇ ਵਿੱਚ ਪਾ ਦਿਓ। ਤੇ ਸਭ ਤੋਂ ਪਹਿਲੀ ਗੱਲ ਇਹ ਹੈ ਵੀ ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਮਨਪਸੰਦ ਦੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਪਾਈਏ ਦੇਗੀ ਮਿਰਚ, ਇਹ ਤੁਸੀਂ ਜ਼ਰੂਰ ਪਾਉਣੀ ਹੈਗੀ ਕਿਉਂਕਿ ਇਹਦਾ ਕਲਰ ਬਹੁਤ ਸੋਹਣਾ ਆਉਂਦਾ। ਫਿਰ ਆਪਾਂ ਨਮਕ, ਹਲਦੀ, ਮਸਾਲਾ, ਥੋੜਾ ਜਿਹਾ ਧਨੀਆ ਪਾਊਡਰ ਤੇ ਥੋੜਾ ਜਿਹਾ ਆਪਾਂ ਕਿੰਗ ਮਸਾਲਾ ਵੀ ਪਾਇਆ ਇਹਦੇ ਵਿੱਚ।
ਤੇ ਉਹ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਉਹਦੀ ਕੋਈ ਜ਼ਰੂਰਤ ਨਹੀਂ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਭੁੰਨ ਲਾਂਗੇ ਤੇ ਜਿਹੜਾ ਆਪਾਂ ਪੇਠਾ ਤਿਆਰ ਕੀਤਾ ਸੀ ਇਹਦੇ ਵਿੱਚ ਮਿਕਸ ਕਰ ਦਾਂਗੇ। ਜਦੋਂ ਆਪਾਂ ਲੰਗਰ ਦੇ ਵਿੱਚ ਮਿੱਠਾ ਪੇਠਾ ਖਾ ਕੇ ਆਉਂਦੇ ਹਾਂ ਤਾਂ ਬਹੁਤ ਜ਼ਿਆਦਾ ਟੇਸਟੀ ਹੁੰਦਾ ਉਹ, ਤੇ ਬਿਲਕੁਲ ਬਹੁਤ ਜ਼ਿਆਦਾ ਟੇਸਟੀ ਉਸੇ ਤਰ੍ਹਾਂ ਹੀ ਬਣਦਾ ਹੈਗਾ ਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਦੇਖੋ ਹੁਣ ਪੇਠੇ ਦੀ ਸਬਜ਼ੀ ਹੋ ਗਈ ਤਿਆਰ। ਇੱਥੇ ਤੁਸੀਂ ਦੋ ਤਰ੍ਹਾਂ ਦੀ ਸਬਜ਼ੀ ਬਣਾ ਸਕਦੇ ਹੋ। ਪਹਿਲੀ, ਜਿਹਨੇ ਤੁਸੀਂ ਇਹਦੇ ਵਿੱਚੋਂ ਨਮਕੀਨ ਪੇਠਾ ਸਬਜ਼ੀ ਵਾਲਾ ਕੱਢਣਾ ਹੋਵੇ ਉਸੇ ਤਰ੍ਹਾਂ ਹੀ, ਤਾਂ ਤੁਸੀਂ ਇਹਨੂੰ ਬਾਹਰ ਕੱਢ ਕੇ ਰੱਖ ਸਕਦੇ ਹੋ। ਆਪਾਂ ਥੋੜ੍ਹੀ ਜਿਹੀ ਸਬਜ਼ੀ ਬਾਹਰ ਕੱਢ ਲਈ। ਉਸ ਤੋਂ ਬਾਅਦ ਇਹਨੂੰ ਹੁਣ ਆਪਾਂ ਮਿੱਠਾ ਪੇਠਾ ਤਿਆਰ ਕਰਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਗੁੜ। ਜੇ ਤੁਸੀਂ ਕਲਰ ਇਹਨੂੰ ਥੋੜ੍ਹਾ ਜਿਹਾ ਕਾਲੇ ਦੇ ਵਿੱਚ ਦੇਣਾ, ਜਿਸ ਤਰ੍ਹਾਂ ਲੰਗਰ ਦੇ ਵਿੱਚ ਪੇਠਾ, ਤੁਸੀਂ ਇਹਦੇ ਵਿੱਚ ਗੁੜ ਪਾਓ, ਸ਼ੱਕਰ ਪਾਓ। ਜੇ ਤੁਸੀਂ ਨਹੀਂ ਦੇਣਾ ਤਾਂ ਖੰਡ ਤੁਸੀਂ ਪਾ ਸਕਦੇ ਹੋ, ਪਰ ਖੰਡ ਨਾਲ ਉਹ ਟੇਸਟ ਨਹੀਂ ਆਉਂਦਾ ਜਿਹੜਾ ਸ਼ੱਕਰ ਤੇ ਗੁੜ ਦੇ ਨਾਲ ਆਊਗਾ। ਉਹ ਤੁਹਾਡੀ ਮਰਜ਼ੀ ਅਨੁਸਾਰ ਹੈ, ਤੁਸੀਂ ਇਹ ਕਿੰਨਾ ਕੁ ਮਿੱਠਾ ਕਰਨਾ ਉਸ ਦੇ ਅਕੋਰਡਿੰਗ ਤੁਸੀਂ ਇਹਦੇ ਵਿੱਚ ਗੁੜ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕਰ ਦਾਂਗੇ ਮਿਕਸ। ਜਿਵੇਂ ਜਿਵੇਂ ਇਹਨੂੰ ਬਣ ਕੇ ਬਣੇ ਪਏ ਦਾ ਸਮਾਂ ਬੀਤਦਾ ਜਾਊਗਾ ਤਾਂ ਇਹਦਾ ਰੰਗ ਜਿਹੜਾ ਹੈਗਾ ਉਹ ਥੋੜ੍ਹਾ ਜਿਹਾ ਡਾਰਕ ਹੁੰਦਾ ਜਾਊਗਾ ਤੇ ਥੋੜ੍ਹੀ ਦੇਰ ਬਾਅਦ ਇਹ ਬਣ ਕੇ ਤਿਆਰ ਹੋ ਜਾਊਗਾ। ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਪੇਠਾ ਬਣਦਾ ਇਹ ਸਿੰਪਲ ਤਰੀਕੇ ਦੇ ਨਾਲ। ਤੁਸੀਂ ਇਹਦੇ ਵਿੱਚ ਖੰਡ ਨਾ ਪਾਇਓ, ਕਿਉਂਕਿ ਖੰਡ ਹੈ ਜਿਹੜੀ ਉਹ ਆਪਦਾ ਪਾਣੀ ਛੱਡ ਜਾਂਦੀ ਹੈ ਤੇ ਇਹਦਾ ਉਹ ਮਜ਼ਾ ਨਹੀਂ ਰਹਿੰਦਾ। ਤੇ ਪਿੱਛੋਂ ਆਪਾਂ ਥੋੜ੍ਹੀ ਜਿਹੀ ਇਹ 'ਤੇ ਪਾਈ ਹੈ ਜੀ ਕਸਤੂਰੀ ਮੇਥੀ ਇਹਦੀ ਖੁਸ਼ਬੂ ਵਾਸਤੇ, ਤੇ ਵਧੀਆ ਬਣ ਕੇ ਤਿਆਰ ਹੋ ਗਿਆ। ਤੁਸੀਂ ਜ਼ਰੂਰ ਟਰਾਈ ਕਰਿਓ ਤੇ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।